ਚੱਲ ਪਿਆ। ਹਾਂਜੀ ਬਾਈ ਜੀ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਤੁਹਾਨੂੰ ਸਵੇਰੇ ਸਮਾਂ ਦਿੱਤਾ ਸੀ ਕਿ ਆਪਾਂ ਛੇ ਦੰਦ ਝੋਟੀ ਦੀ Live mailking ਕਰਾਵਾਂਗੇ, ਪਿੰਡ ਘਰਾਂਗਣਾ ਬਾਈ ਅਵਤਾਰ ਕੋਲੇ ਆ। ਤੇ ਹੁਣ ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਮੱਝ ਖੜੀ ਆ ਤੇ ਬੱਚਾ ਛੱਡਣ ਲੱਗਿਆ। ਇਹਦੀ ਕੋਈ ਕੁਆਂਟੀਟੀ ਨਹੀਂ ਕੀਤੀ ਜਾਊਗੀ ਬਾਈ ਜੀ, ਤੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਦੇਖੋ ਜੀ, ਹੁਣ ਬੱਚਾ ਛੱਡਤਾ ਜੀ। ਆ ਦੇਖੋ ਜੀ, ਬੱਚਾ ਛੱਡਿਆ ਪਿਆ ਹੈਗਾ। ਦੋਨੇ ਪਾਸੇ ਚੋਂਗੇ ਜੀ ਇੱਕ। ਲਓ ਜੀ, ਆਪਾਂ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ, ਬੱਚਾ ਬੰਨਤਾ ਜੀ। ਤੇ ਲੈ ਵੀ ਛੋਟੂ, ਬਾਲਟੀ ਫੜਾ ਕਰਾਂ। ਵੀਰੋ, ਆਪਾਂ ਕੋਈ ਲੈਬ ਦੇ ਵਿੱਚ ਕੋਈ ਇਨਾਮ ਨਹੀਂ ਕਮਾਉਣਾ, ਕੋਈ ਆਪਾਂ ਨੇ ਕੋਈ ਕੰਪੀਟੀਸ਼ਨ ਨਹੀਂ ਲੜਨਾ। ਇੱਕ ਇਹ ਤਾਂ ਸਿਰਫ ਇੱਕ ਆਪਦੇ ਮਨ ਨੂੰ ਸ਼ੌਂਕ ਸੀ ਵੀਰ ਨੂੰ, ਸ਼ੌਂਕ ਦੇ ਤੌਰ ਤੇ ਆਪਾਂ ਤੁਹਾਨੂੰ ਚਵਾਈ ਕਰਵਾ ਰਹੇ ਹਾਂ। ਆਹ ਦੇਖੋ ਜੀ, ਹੁਣ ਤੁਹਾਡੇ ਸਾਹਮਣੇ ਥਣਾਂ ਦਾ ਸਾਫ਼ ਕਰ ਰਹੇ ਨੇ ਤੇ ਤੁਸੀਂ ਦੇਖ ਸਕਦੇ ਹੋ ਆਪ। ਤੇ ਆਪਾਂ ਤੁਹਾਨੂੰ ਬਾਲਟੀ ਵੀ ਦਿਖਾਵਾਂਗੇ ਖਾਲੀ। ਆ ਵੀ ਬਾਈ ਨੇੜੇ ਕਰਦੇ ਆ ਬਾਲਟੀ ਕੱਲ ਨੂੰ ਫਿਰ ਆ ਲੈ। ਛੋਟੂ ਆ ਕਰੀ ਬਾਈ ਨੇੜੇ ਆ ਪੁੱਤਰ, ਇਹਨੂੰ ਵੀ ਟੇਢੀ ਕਰ ਦੇ, ਟੇਢੀ ਕਰਕੇ ਅਵਤਾਰ ਦੇ ਪੈਰਾਂ ਕੋਲੇ ਰੱਖ ਦੇ। ਮੂਹਰੇ ਲਿਆ, ਮੂਹਰੇ ਲਿਆ, ਮੂਹਰੇ ਲਿਆ। ਹਾਂ ਹਾਂ, ਮੂਧੀ ਕਰਕੇ ਉਹ ਅਵਤਾਰ ਕੋਲੇ ਰੱਖ ਦੇ, ਮੂਧੀ ਕਰਕੇ ਧਰ ਦੇ ਸਾਹਮਣੇ। ਹਾਂ, ਆਹ ਦੇਖੋ ਵੀਰ ਜੀ, ਆ ਇੱਕ ਮੂਧੀ ਕਰਤੀ, ਜਮਾਂ ਖਾਲੀ ਕਰਤੀ, ਹੁਣ ਤੁਸੀਂ ਆਪ ਦੇਖ ਸਕਦੇ ਹੋ। ਤੇ ਆਪਾਂ ਚਵਾਈ ਸਟਾਰਟ ਕਰਤੀ ਜੀ। ਦੇਖੋ ਵੀਰ ਅਵਤਾਰ ਸਿੰਘ ਜਿਹੜੀ ਚਵਾਈ ਸਟਾਰਟ ਕੀਤੀ ਆ। ਬਾਈ ਜੀ, ਹਰ ਇੱਕ ਬੰਦੇ ਨੂੰ ਸ਼ੌਂਕ ਦੇ ਨਾਲ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਜੀ। ਜਿਵੇਂ ਕਿ ਬਾਈ ਨੇ ਦੋ ਪਸ਼ੂਆਂ ਤੋਂ ਕੰਮ ਸਟਾਰਟ ਕੀਤਾ ਸੀ, ਅੱਜ ਪ੍ਰਮਾਤਮਾ ਦੀ ਕਿਰਪਾ ਨਾਲ ਤੁਹਾਨੂੰ ਸਾਰੇ ਪਸ਼ੂ ਵੀ ਦਿਖਾਵਾਂਗੇ। ਤੇ ਚਵਾਈ ਸਟਾਰਟ ਚੱਲ ਰਹੀ ਆ। ਜੋ ਵੀ ਦੁੱਧ ਖਾਲੀ ਕਰਦੇ ਸਮੇਂ ਦਾ ਹੋਊਗਾ, ਉਹ ਆਪਾਂ ਕੋਈ ਆਪਾਂ ਉਹਦਾ ਟਾਈਮ ਨਹੀਂ ਲਵਾਂਗੇ ਤੇ ਉਹ ਆਪਾਂ ਕੁਆਂਟਿਟੀ 'ਚ ਨਹੀਂ ਕਰਿਆ ਜਾਊਗਾ, ਕਿਉਂਕਿ ਮੇਰਾ ਓਪਰਾਪਣ ਹੋਣ ਕਰਕੇ ਮੱਝ ਥੋੜ੍ਹਾ ਜਿਹਾ ਹਰਕਤ ਕਰ ਰਹੀ ਆ। ਤੇ ਨਾਲ ਹੀ ਵੀਰ ਦੇਖੋ, ਪਤਾ ਕੀ ਆ, ਅੱਜ ਕੱਲ੍ਹ ਮੱਖੀਆਂ ਦਾ ਟਾਈਮ ਆ, ਗਰਮੀ ਦੇ ਵਿੱਚ ਮੱਖੀ ਮੱਛਰ ਹੋਣ ਦੇ ਕਾਰਨ ਪਸ਼ੂ ਵੀ ਅਪ ਡਾਊਨ ਕਰਦਾ ਗਾ। ਜਿਵੇਂ ਕਿਹਾ ਤੁਹਾਨੂੰ ਜਮਾਂ ਬਿਲਕੁਲ ਨਜ਼ਦੀਕ ਤੋਂ ਦਿਖਾ ਰਿਹਾ ਆਪਾਂ, ਕੋਈ ਸਾਈਡ ਤੋਂ ਨਹੀਂ, ਕੋਈ ਕੁਛ ਨਹੀਂ ਆ। ਦੇਖੋ ਜੀ, ਬਿਲਕੁਲ ਨਜ਼ਦੀਕ ਤੋਂ ਆ। ਤੇ ਬਾਈ ਜੀ ਆਪਾਂ ਕੋਈ ਵੀ ਮਿਲਕਿੰਗ ਚਵਾਈ ਕਰਾਉਣੀ ਆ, ਸਾਫ ਸੁਥਰੀ ਹੀ ਕਰਾਵਾਂਗੇ ਤੇ ਕੋਈ ਆਪਾਂ ਨੂੰ ਕੋਈ ਇਸ ਚੀਜ਼ ਦਾ ਕੋਈ ਲਾਲਚ ਨਹੀਂ ਵੀਰੇ। ਤੇ ਜਦੋਂ ਅਵਤਾਰ ਬਾਈ ਆ ਬਾਲਟੀ ਭਰ ਜੂਗੀ ਕਿ ਨਾ ਤੇਰੀ, ਆਹ ਮਾੜੀ ਜਿਹੀ ਪੀੜ੍ਹੀ ਪਿੱਛੇ ਕਰ ਲਈ, ਬਾਲਟੀ ਜਿਹੜੀ ਕੈਮਰੇ ਦੇ ਵਿੱਚ ਆਉਂਦੀ ਰਹੇ, ਕਿਉਂਕਿ ਕਈ ਵਾਰ ਵੀਰਾਂ ਦਾ ਕਮੈਂਟ ਆ ਜਾਂਦਾ ਗਾ ਵੀ ਬਾਈ ਬਾਲਟੀ ਨੇੜੇ ਨਹੀਂ ਲਾਈ ਹੈਗੀ ਜਾਂ ਖਾਲੀ ਨਹੀਂ ਕਰੀ। ਆਪਾਂ ਨੇ ਤਾਂ ਇੱਕ ਨੰਬਰ ਦਾ ਕੰਮ ਕਰਨਾ, ਨਾ ਕਿ ਕੋਈ ਦੋ ਨੰਬਰ ਦਾ। ਬਾਈ ਜੀ ਆਪਾਂ ਇਸ ਚੀਜ਼ ਦੇ ਵਿੱਚ ਕਈ ਵਾਰ ਗਰੁੱਪਾਂ 'ਚ ਇਹ ਵੀ ਚੱਲਦਾ ਰਹਿੰਦਾ ਗਾ ਕਿ ਬਾਈ ਲੈ ਮਿਲਕਿੰਗਾਂ ਦੇ ਤੇ ਵੀ ਯਕੀਨ ਨਹੀਂ ਰਿਹਾ। ਯਕੀਨ ਤਾਂ ਵੀਰੇ ਪਰਮਾਤਮਾ ਦਾ ਨਾਮ ਆ, ਪਰਮਾਤਮਾ ਦੇ ਨਾਮ ਦੇ ਉੱਪਰ ਕੁਛ ਨਹੀਂ ਹੈਗਾ। ਆਹ ਝੋਟੀ ਖੜ੍ਹੀ ਆ ਤੁਹਾਡੇ ਸਾਹਮਣੇ ਵੀਰ, ਕਿਸੇ ਨੇ ਵੀ ਸੈਂਪਲ ਜਾ ਕੇ ਗੜਵਾਸੂ ਯੂਨੀਵਰਸਿਟੀ 'ਚ ਕਿਸੇ ਨੇ ਵੀ ਟੈਸਟ ਕਰਾਉਣਾ ਹੋਵੇ, ਐਟ ਏ ਟਾਈਮ ਲਿਜਾ ਕੇ ਆਪਣੇ ਘਰੋਂ ਵੀਰੇ ਲਿਜਾ ਸਕਦਾ ਗਾ। ਇਹਦੇ ਨਾ ਕੋਈ ਬੂਸਟਣਾ ਵੀਰੇ, ਜੋ ਵੀ ਆਪਾਂ ਇੱਕ ਨਾਰਮਲ ਡਾਈਟ ਦੇ ਉੱਪਰ ਇਹਨੂੰ ਚਵਾਈ ਕਰਾ ਰਹੇ ਹਾਂ, ਮਨ ਆਪਦੇ ਮਨ ਦੀ ਤਸੱਲੀ ਨੂੰ ਚਵਾਈ ਕਰਾ ਰਹੇ ਹਾਂ ਵੀਰੇ। ਇਹ ਕੋਈ ਆਪਾਂ ਕੋਈ ਕੰਪੀਟੀਸ਼ਨ ਵਾਸਤੇ ਨਹੀਂ, ਸਿਰਫ ਇੱਕ ਇੰਨਾ ਗਾ ਵੀ ਆਪਾਂ ਨੂੰ ਵੀ ਐਂ ਹੋ ਜਾਊਗਾ ਵੀ ਆਪਣੇ ਘਰ ਐਨੇ ਲੀਟਰ ਵਾਲੀ ਮੱਝ ਹੈਗੀ ਆ। ਜੇ ਹੋ ਸਕਿਆ ਅਸੀਂ ਲਾਸਟ ਚਵਾਈ ਦੇ ਵਿੱਚ ਆਪਾਂ ਗਾੜੀ ਤੇ ਪਛਾੜੀ ਦਾ ਦੁੱਧ ਵੀ ਅਲੱਗ-ਅਲੱਗ ਕਰਕੇ ਦਿਖਾਵਾਂਗੇ ਤੁਹਾਨੂੰ ਵੀ ਗਾੜੀ 'ਚ ਕਿੰਨਾ ਦੁੱਧ ਆ ਇਹਦੇ ਵਿੱਚ ਤੇ ਪਛਾੜੀ 'ਚ ਕਿੰਨਾ ਦੁੱਧ ਆ, ਦੋਨੇ ਚੀਜ਼ਾਂ ਦਾ ਜ਼ਰੂਰ ਦਿਖਾਵਾਂਗੇ ਬਾਈ ਜੀ ਆਪਾਂ ਤੁਹਾਨੂੰ। ਆਹ ਬਰੀਕ ਮੱਖੀ ਹੋਣ ਦੇ ਕਾਰਨ ਮੱਝ ਪੂਛ ਹਿਲਾ ਰਹੀ ਆ ਵਾਰ-ਵਾਰ ਜੀ, ਕਿਉਂਕਿ ਬਰੀਕ ਮੱਖੀ ਪਸ਼ੂ ਨੂੰ ਸਭ ਤੋਂ ਜ਼ਿਆਦਾ ਤੰਗ ਕਰਦੀ ਹੈ ਜੀ।
ਇੰਨੀ ਸਫਾਈ ਹੋਣ ਦੇ ਬਾਵਜੂਦ ਵੀ ਬਾਈ ਦੇਖੋ ਮੱਖੀਆਂ ਦਾ ਪੂਰਾ ਭਣਕਾਰ ਆ। ਜੇ ਕਿਤੇ ਆਪਾਂ ਸਫਾਈ ਨਾ ਰੱਖੀਏ ਤਾਂ ਕੀ ਹਾਲ ਬਣੂਗਾ ਪਸ਼ੂਆਂ ਦਾ। ਤਾਂ ਤੁਸੀਂ ਆਪ ਦੇਖ ਸਕਦੇ ਹੋ ਕਿ ਮੈਟ ਦੇ ਉੱਤੇ ਵੀ ਆਪਾਂ ਭੁੰਜੇ ਬੈਠ ਕੇ ਧਾਰ ਚੋ ਸਕਦੇ ਹਾਂ, ਇੰਨਾ ਸਾਫ਼ ਆ। ਬਾਈ ਜੀ ਇੱਕ ਚੀਜ਼ ਤੁਹਾਨੂੰ ਹੋਰ ਧਿਆਨ 'ਚ ਦਵਾ ਦਿੰਦੇ ਹਾਂ ਵੀ ਕਈ ਵਾਰ ਸਵੇਰ ਦਾ ਟਾਈਮ ਅਪ ਡਾਊਨ ਹੋਣ ਦੇ ਕਾਰਨ ਵੀ ਹੁਣ ਦੁੱਧ ਵੱਧ ਸਕਦਾ ਹੈ ਜਾਂ ਸਵੇਰੇ ਘੱਟ ਸਕਦਾ ਗਾ, ਉਹ ਆਪਾਂ ਪਹਿਲੇ ਹੀ ਕਲੀਅਰ ਕਰ ਦਿੰਦੇ ਹਾਂ। ਕਿਉਂ ਕਈ ਵਾਰ ਵੀਰ ਨੇ ਸਵੇਰੇ ਪਹਿਲਾਂ ਚੋਈ ਹੋਵੇ ਦਸ ਮਿੰਟ ਜਾਂ ਵੀਹ ਅੱਧਾ ਘੰਟਾ, ਤਾਂ ਕੱਲ੍ਹ ਨੂੰ ਅਸੀਂ ਇਸੇ ਟਾਈਮ 'ਤੇ ਸਵੇਰੇ ਛੇ ਵੱਜ ਕੇ ਵੀਹ ਪੱਚੀ ਮਿੰਟਾਂ ਦੇ ਦੁਬਾਰੇ ਚਵਾਈ ਕਰਾਵਾਂਗੇ ਅਤੇ ਕੱਲ੍ਹ ਸ਼ਾਮ ਨੂੰ ਫੇਰ ਚਵਾਈ ਕਰਾਵਾਂਗੇ, ਪਰਸੋਂ ਨੂੰ ਇਹਦਾ ਫਿਨਿਸ਼ ਕਰਾਂਗੇ ਵੀਰ ਜੀ, ਐਤਵਾਰ ਨੂੰ ਸਵੇਰੇ। ਅਤੇ ਦੇਖੋ ਬਾਈ ਜੀ ਹੁਣ ਤੁਸੀਂ ਦੇਖ ਸਕਦੇ ਹੋ ਆਪਦੇ ਆਪ ਇੱਕ ਬਾਲਟੀ ਆਪਣੇ ਪਰਮਾਤਮਾ ਦੀ ਕਿਰ ਕਿਰਪਾ ਨਾਲ ਨੇੜੇ ਲੱਗ ਚੁੱਕੀ ਆ। ਬਾਈ ਜੀ ਆਪਾਂ ਇਹੀ ਚੀਜ਼ ਕਹਿੰਦੇ ਹਾਂ ਵੀ ਸ਼ੌਂਕ ਦਾ ਕੋਈ ਵੀ ਮੁੱਲ ਨਹੀਂ ਹੁੰਦਾ। ਕਿਸੇ ਵੀ ਚੀਜ਼ ਦੇ ਵਿੱਚ ਆਪਾਂ ਆਪਣਾ ਸ਼ੌਂਕ ਬਣਾ ਲਈਏ ਤਾਂ ਉਹਨੂੰ ਸ਼ੌਂਕ ਸ਼ੌਂਕ ਦੇ ਨਾਲ ਨਾਲ ਆਪਣੀ ਮਿਹਨਤ ਵੀ ਸਾ ਕੰਮ ਕਰਦੀ ਆ ਵੀਰੇ। ਜਿਵੇਂ ਕਿ ਬਾਈ ਅਵਤਾਰ ਨੇ ਲਗਾਤਾਰ ਮਿਹਨਤ ਕਰਦੇ ਕਰਦੇ ਅੱਜ ਆਪਣਾ ਨਾਲੇ ਸ਼ੌਂਕ ਪੂਰਾ ਹੋ ਰਿਹਾ, ਨਾਲੇ ਮਿਹਨਤ ਆ, ਤੁਸੀਂ ਆਪ ਦੇਖ ਸਕਦੇ ਹੋ। ਬਾਈ ਥੱਲੇ ਨਾ ਦੁੱਧ ਡੋਲ ਹੈ, ਜਿਹੜਾ ਦੋ ਗ੍ਰਾਮ ਆ ਇਹ ਵੀ ਇਹ ਵੀ ਵਿੱਚ ਕੁਆਂਟਿਟੀ ਆ, ਇਹ ਥੱਲੇ ਨਾ ਸੁੱਟ। ਛੋਟੂ ਪੁੱਤਰ ਮਾੜੀ ਜਿਹੀ ਬਾਲਟੀ ਅੱਗੇ ਕਰਕੇ ਖਾਲੀ ਕਰਕੇ ਟੇਢੀ ਕਰਕੇ ਮੂਹਰੇ ਰੱਖ ਕੇ ਰਾਂ ਤੇਰੇ ਡੈਡੀ ਦੇ। ਬਾ ਇੱਥੇ ਰੱਖ, ਪਿੱਛੇ ਪਿੱਛੇ, ਹਾਂ ਪਿੱਛੇ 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 ਇੱਥੇ ਰੱਖ ਦੇ। ਆਹ ਦੇਖੋ ਜੀ, ਗਾਹਾਂ ਕਰ ਬਾਲਟੀ ਪੁੱਤ, ਹਾਂ ਹਾਂ ਦਿਖਾ ਖਾਲੀ, ਠੀਕ ਆ ਵੀਰੇ।
ਮੱਖੀਆਂ ਦੇ ਕਾਰਨ ਆ ਬਾਈ ਜੀ ਜਿਹੜਾ ਇਹ ਜੋ ਵੀ ਮੱਝ ਉੱਪਰ ਨੀਚੇ ਕਰ ਰਹੀ ਆ। ਜੇ ਕਿਤੇ ਮੱਖੀਆਂ ਇਹੀ ਮੱਝ ਸਰਦੀ ਦੇ ਵਿੱਚ ਹੁੰਦੀ ਤਾਂ ਇਹੀ ਆਰਾਮ ਨਾਲ ਟਿਕ ਕੇ ਆਪਦੀ ਚਵਾਈ ਕਰਾਉਂਦੀ। ਤੇ ਤੁਸੀਂ ਆਪ ਦੇਖ ਸਕਦੇ ਹੋ। ਦੇਖੋ ਵੀਰ ਜੀ, ਉਹ ਇੱਕ ਪੁੱਤਰ ਉੱਥੇ ਖਾਲੀ ਭਾਂਡਾ ਲਿਆ ਆ, ਇਹਦੇ ਕੰਡੇ ਕੋਲੇ ਰੱਖ, ਖੱਲੇ ਖਾਲੀ ਬਾਲਟੀ ਲਿਆ ਕੇ ਰੱਖ। ਬਸ ਆ ਨੇੜੇ ਰੱਖ ਦੇ ਬਸ। ਇੱਕ ਬੱਟੇ ਰੱਖ, ਬੱਟੇ ਲਿਆ ਕੇ ਰੱਖ ਨੇੜੇ। ਬੱਟੇ ਲਿਆ, ਬੱਟੇ।
ਪੱਟਾ ਇੱਕ ਨੂਰ ਦੀ ਥੈਲੀ।
ਬੱਟੇ ਲਿਆ ਤੇ ਬਾਈ ਨੂਣ ਦੀ ਥੈਲੀ ਲਿਆ ਨਾਲ ਨਮਕ ਦੀ। ਬਾਈ ਇਹ ਮੱਖੀਆਂ ਦਾ ਕੋਈ ਹੱਲ ਨਹੀਂ ਹੁੰਦਾ। ਬਥੇਰਾ ਵੀਡੀਓ ਬਣਾ ਬਣਾ ਕੇ ਪਾ ਕੇ ਵੀ ਦੇਖੀ ਨੇ ਤੇ ਆਪਦਾ ਤਜਰਬਾ ਕਰਕੇ ਦੇਖਿਆ, ਮੱਖੀ ਕਿਤੇ ਵੀ ਨਹੀਂ ਮਰਦੀ ਹੈਗੀ। ਬਹੁਤ ਆਪਾਂ ਨੇ ਤਜਰਬਾ ਕੀਤਾ ਹੋਇਆ ਹਰ ਇੱਕ ਚੀਜ਼ 'ਚ। ਹੋ ਗਈ ਬਾਈ ਅਵਤਾਰ ਖਾਲੀ? ਬਾਈ ਜਮਾ ਨਿੰਬੂ ਵਾਂਗੂ ਨਿਚੋੜ ਦੇ ਬਾਈ। ਆਪਾਂ ਨੇ ਕਿਹੜਾ ਕੋਈ ਦੋ ਨੰਬਰ ਦਾ ਕੰਮ ਕਰਨਾ, ਆਪਾਂ ਤਾਂ ਇੱਕ ਨੰਬਰ ਦੀ ਦਿਖਾਉਣੀ ਆ। ਆਪਾਂ ਨੇ ਤਾਂ ਆਪਣੇ ਆਪ ਦੇ ਮਨ ਨੂੰ ਤਸੱਲੀ ਕਰਕੇ ਦਿਖਾਉਣਾ ਗਾ ਵੀ ਹਾਂ ਬਾਈ ਖਾਲੀ ਹੋ ਗਈ। ਡਰਦੀ ਤਾਂ ਨਹੀਂ ਮੱਝ? ਆਪਾਂ ਮਾੜਾ ਜਿਹਾ ਬਾਲਟੀ ਮੂਹਰੇ ਕਰ ਲਾ, ਫਿਰ ਆਪਾਂ ਬਿਲਕੁਲ ਨੇੜੇ ਤੋਂ ਦਿਖਾ ਦਾਂਗੇ। ਆ ਬਾਲਟੀ ਗਾਹਾਂ ਕਰ ਫਿਰ, ਮਾੜੀ ਬਾਲਟੀ ਨਾਲ ਲਾ ਲਾ, ਗਾਹਾਂ ਕਰ ਲਾ, ਗਾਹਾਂ ਗਾਹਾਂ ਕਰ ਲਾ। ਹਾਂ ਬਾਈ, ਹੁਣ ਧਾਰਾਂ ਮਾਰ ਦੇ, ਜਮਾ ਖਾਲੀ ਕਰ ਦੇ, ਖਾਲੀ ਕਰ ਦੇ ਬਾਈ, ਖਾਲੀ। ਆ ਦੇਖੋ ਵੀਰ ਜੀ, ਯਕੀਨ ਕਰੋ ਕਿ ਆਪਾਂ ਜਮਾ ਬਿਲਕੁਲ ਖਾਲੀ ਕਰਤੀ, ਨਿੰਬੂ ਵਾਂਗੂ ਨਿਚੋੜਤੀ। ਚੱਲ ਬਾਈ ਅਵਤਾਰ, ਦਬਾ ਵੀ ਚੱਕ, ਆ ਵੀ ਚੱਕ, ਚੱਕ ਚੱਕ ਚੱਕ, ਬਾਲਟੀਆਂ ਚੱਕ ਦੋਨੇ। ਲਓ ਜੀ, ਜਿਹੜੇ ਟਾਈਮ ਦਾ ਆਪਾਂ ਨੂੰ ਸਮੇਂ ਦਾ ਇੰਤਜ਼ਾਰ ਸੀ, ਜਮਾ ਕੰਡੇ ਦੇ ਨੇੜੇ ਲਾ ਲਾ ਬਾਈ। ਹਾਂਜੀ ਹਾਂ, ਖਾਲੀ ਬਾਲ ਹੁਣ ਬਾਲਟੀ ਦਿਖਾਉਂਦੇ ਆ ਵੀਰੇ। ਆ ਦੇਖੋ ਜੀ, ਜ਼ੀਰੋ ਹੋ ਰੱਖਿਆ ਗਾ ਤੇ ਹੁਣ ਦੇਖੋ ਅਸੀਂ ਇਹਦਾ ਵੀ ਜ਼ੀਰੋ ਕਰ ਰਹੇ ਹਾਂ। ਦੇਖੋ ਬਾਈ ਜੀ, ਬਿਲਕੁਲ ਜ਼ੀਰੋ ਕਰਤੀ ਜੀ। ਹੁਣ ਪਾ ਵੀ ਅਵਤਾਰ ਬੇ, ਹਿਲਾ ਲਾ ਬਾਈ, ਹਿਲਾ ਕੇ ਪਾਈ।
ਰਹੀ ਗਈ ਇਹਦੇ 'ਚ।
ਕੋਈ ਗੱਲ ਨਹੀਂ, ਇਹਨੂੰ ਬਾਅਦ ਚ ਕਰ ਲਾਂਗੇ ਖਾਲੀ, ਦੂਜੀ ਦਾ ਵੀ ਪਾ ਦੇ। ਲਓ ਜੀ, ਖਾਲੀ ਕਰਦੇ ਸਮੇਂ ਦਾ ਟਾਈਮ ਦੇ ਉੱਤੇ ਆਪਣਾ ਨੌਂ ਕਿਲੋ ਇੱਕ ਸੌ ਨੱਬੇ ਗ੍ਰਾਮ ਹੋ ਗਈ ਵੀਰ ਜੀ, ਨੋਟ ਕਰ ਲਿਓ ਬਾਈ ਜੀ। ਕੱਲ੍ਹ ਸਵੇਰੇ ਫੇਰ ਆਪਾਂ ਲੈਬ 'ਚ ਜੁੜਾਂਗੇ ਛੇ ਵੱਜ ਕੇ ਪੱਚੀ ਮਿੰਟਾਂ ਦੇ ਬਾਈ ਜੀ। ਆਹ ਤੁਹਾਨੂੰ ਹੁਣ ਦਿਖਾ ਰਹੇ ਆ ਆਪਾਂ, ਨਾਲ ਕਿਲੋ ਵਾਲਾ ਵੱਟਾ ਵੀ ਦੋ ਕਿਲੋ ਦਾ ਰੱਖਤਾ ਜੀ। ਆਹ ਦੇਖੋ ਜੀ, ਗਿਆਰਾਂ ਇੱਕ ਸੌ ਨੱਬੇ ਹੋ ਗਿਆ ਜੀ।
ਗਿਆਰਾਂ ਇੱਕ ਸੌ
ਹੁਣ ਇੱਕ ਕਿਲੋ ਦਾ ਵੀ ਰੱਖਤਾ ਜੀ, ਤੇਰਾਂ ਹੋ ਗਿਆ ਜੀ,
ਬਾਰਾਂ।
ਬਾਰਾਂ। ਆਹ ਨਮਕ ਵਾਲੀ ਥੈਲੀ ਵੀ ਕਿਲੋ ਦੀ ਰੱਖਤੀ ਜੀ। ਦੇਖੋ ਜੀ, ਪੂਰਾ ਤੇਰਾਂ ਕਿਲੋ ਦੋ ਸੌ ਗ੍ਰਾਮ ਹੋ ਗਿਆ।